ਹਾਏ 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 ਹਾਏ, ਕਰੋ ਸਿਆਪਾ, ਪਿੱਟ ਸਿਆਪਾ, ਹਾਏ ਹਾਏ, ਹਾਏ ਹਾਏ, ਸਾਡੀਆਂ ਮੰਗਾਂ ਪੂਰੀਆਂ ਕਰੋ।
ਆਪਾਂ ਰਹਿਣਾ ਤਾਂ ਇੱਥੇ ਹੀ ਹੈ, ਮੈਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਦੱਸ ਚੁੱਕਾ ਕਿ ਅਸੀਂ ਇੱਥੇ ਹੀ ਰਹਾਂਗੇ, ਇੱਥੇ ਹੀ ਸੌਵਾਂਗੇ। ਜੇ ਵੀ ਮੀਟਿੰਗ ਦੇ ਵਿੱਚ ਕੋਈ ਹੱਲ ਨਾ ਨਿਕਲਿਆ, ਜਿਵੇਂ ਮੈਂ ਪਹਿਲਾਂ ਅਨਾਉਂਸਮੈਂਟ ਕੀਤੀ ਸੀ, ਤਾਂ ਆਪਾਂ ਇੱਥੇ ਸਵੇਰੇ ਗੇਟ ਘੇਰ ਕੇ ਬੈਠਾਂਗੇ। ਪਰ ਜਿਹੜੀ ਅਫਸਰਸ਼ਾਹੀ ਹੈ, ਉਹ ਨਹੀਂ ਚਾਹੁੰਦੀ ਕਿ ਇਹਨਾਂ ਨੂੰ ਆਪਾਂ ਪੱਕਾ ਕਰ ਦਈਏ।
ਰੂਸ ਦੀ ਕ੍ਰਾਂਤੀ ਇੱਕ ਰੋਟੀ ਤੋਂ ਸ਼ੁਰੂ ਹੋਈ ਸੀਗੀ, ਇੱਕ ਫੈਕਟਰੀ ਦੀ ਹੜਤਾਲ ਤੋਂ ਸ਼ੁਰੂ ਹੋਈ ਸੀ। ਮਜ਼ਦੂਰਾਂ ਨੂੰ ਰੋਟੀ ਤੱਕ ਨਹੀਂ ਦਿੱਤੀ ਜਾਂਦੀ ਸੀਗੀ। ਅੱਜ ਵੀ ਅਸੀਂ ਅਪਮਾਨ ਸਿੰਘ ਨੂੰ ਕਹਿੰਦੇ ਹੈਗੇ ਆ ਕਿ ਤੂੰ ਬੰਦੇ ਦਾ ਪੁੱਤ ਬਣਨਾ ਤੇ ਬਣ ਜਾ, ਨਹੀਂ ਲੋਕਾਂ ਦੇ ਸੰਘਰਸ਼ਾਂ ਵਿੱਚ ਪੰਜਾਬ ਧਰਨੇ ਦੀ ਪ੍ਰਯੋਗਸ਼ਾਲਾ ਬਣ ਗਿਆ ਹੈਗਾ, ਕਿਸੇ ਨੁੱਕਰ ਤੇ ਚੱਲ ਜਾਓ। ਤੇ ਬਹੁਤ ਵੱਡੀ ਬੇਚੈਨੀ ਹੈਗੀ ਆ, ਤੇ ਜਦੋਂ ਇਹ ਫੁੱਟੇਗੀ, ਅੱਜ ਇਹ ਮੰਗ ਰੈਗੂਲਰਾਈਜੇਸ਼ਨ ਦੀ ਹੈਗੀ ਆ, ਤੇ ਕੱਲ ਜਦੋਂ ਇਹਨਾਂ ਲੋਕਾਂ ਨੇ ਤੇਰੀ ਗੱਦੀ ਨੂੰ ਹੱਥ ਪਾ ਲਿਆ ਤੇ ਤੈਨੂੰ ਗਲੀਆਂ ਵਿੱਚੋਂ ਭੱਜਣ ਦਾ ਰਾਹ ਨਹੀਂ ਮਿਲਣਾ।
ਸਰਵ ਸਿੱਖਿਆ ਅਭਿਆਨ ਦਫ਼ਤਰੀ ਕਰਮਚਾਰੀਆਂ ਅਤੇ ਵਿਸ਼ੇਸ਼ ਅਧਿਆਪਕਾਂ ਵੱਲੋਂ ਰੈਗੂਲਰ ਨਾ ਕਰਨ ਅਤੇ 5000 ਰੁਪਏ ਪ੍ਰਤੀ ਮਹੀਨਾ ਤਨਖਾਹ ਕਟੌਤੀ ਦੂਰ ਨਾ ਕਰਨ ਨੂੰ ਲੈ ਕੇ ਸਿੱਖਿਆ ਭਵਨ ਮੋਹਾਲੀ ਦੇ ਬਾਹਰ ਗੇਟ ਬੰਦ ਕਰਕੇ ਧਰਨਾ ਦਿੱਤਾ ਗਿਆ। ਸਰਕਾਰ ਨੂੰ ਜਗਾਉਣ ਵਾਸਤੇ ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਮਾਰਚ ਵੀ ਕੀਤਾ ਗਿਆ ਅਤੇ ਨਾਅਰੇਬਾਜ਼ੀ ਕਰਦੇ ਹੋਏ ਮੁੱਖ ਮੰਤਰੀ ਦੇ ਘਰ ਵੱਲ ਨੂੰ ਕੂਚ ਕੀਤਾ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਜਲਦ ਤੋਂ ਜਲਦ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਤੁਸੀਂ ਸੋਚਦੇ ਹੋ ਪਤਾ ਨਹੀਂ ਟਾਈਮ ਟਪਾਈ ਜਾਂਦੇ ਨੇ, ਤਾਂ ਟਾਈਮ ਨਹੀਂ ਟਪਾ ਰਹੇ ਆਪਾਂ, ਕਿਉਂਕਿ ਦੇਖੋ ਪ੍ਰਸ਼ਾਸਨ ਹਮੇਸ਼ਾ ਆਪਣੇ ਨਾਲ ਚੱਲਦਾ, ਹਮੇਸ਼ਾ ਆਪਣਾ ਸਾਥ ਦਿੱਤਾ, ਤਾਂ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਜਿਹੜਾ ਆਪਣਾ ਪੂਰਾ ਸਮਰਥਨ ਦਈਏ।
ਤਾਂ ਆਪਾਂ ਉਹਨਾਂ ਨੂੰ ਪੂਰਾ ਟਾਈਮ ਦੇ ਰਹੇ ਹਾਂ। 2:30 ਵਜੇ ਦੀ ਸਾਡੀ ਲਾਸਟ ਕਾਲ ਹੈ ਜੀ। ਉਸ ਤੋਂ ਪਹਿਲਾਂ ਪਹਿਲਾਂ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਸਾਡੀ ਜਿਹੜੀ ਮੀਟਿੰਗ ਆ, ਸਾਡੇ ਸਾਥੀ ਜੋ ਕਿ ਮੀਟਿੰਗ ਮੰਗ ਰਹੇ ਨੇ, ਉਹ ਸਾਨੂੰ ਰਿਟਨ ਦੇ ਵਿੱਚ ਮੀਟਿੰਗ ਦਿੱਤੀ ਜਾਵੇ ਤਾਂ ਜੋ ਅਸੀਂ ਜਿਹੜਾ ਆਪਦਾ ਅਗਲਾ ਪ੍ਰੋਗਰਾਮ ਲਿਖੀਏ। ਦੇਖੋ, ਆਪਾਂ ਰਹਿਣਾ ਤਾਂ ਇੱਥੇ ਹੀ ਹੈ। ਮੈਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਦੱਸ ਚੁੱਕਾ ਵੀ ਅਸੀਂ ਇੱਥੇ ਹੀ ਰਹਾਂਗੇ, ਇੱਥੇ ਹੀ ਸੌਵਾਂਗੇ, ਕਿਉਂਕਿ ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਹੁਣ ਜਾਣ ਜੂਣ ਵਾਲੀਆਂ ਗੱਲਾਂ ਤਾਂ ਮੁੱਕ ਗਈਆਂ ਹੋਈਆਂ ਨੇ। ਤੇ ਇਸ ਕਰਕੇ ਰਾਤ ਨੂੰ ਇੱਥੇ ਹੀ ਅਸੀਂ ਟੈਂਟ ਲਾਵਾਂਗੇ। ਥੋੜੀ ਦੇਰ ਬਾਅਦ ਟੈਂਟ ਵਾਲੇ ਬੰਦੇ ਆਉਣਗੇ ਜਾਂ ਆਪਾਂ ਟੈਂਟ ਵਧਾਵਾਂਗੇ, ਜੋ ਅਸੀਂ ਡਿਸਾਈਡ ਕੀਤਾ ਤੁਹਾਡੀ ਸਹਿਮਤੀ ਦੇ ਨਾਲ ਹੀ ਹੈ। ਇੱਥੇ ਹੀ ਰਵਾਂਗੇ, ਟੈਂਟ ਵਧਾ ਕੇ ਗੱਦੇ ਮੰਗਾਵਾਂਗੇ, ਰਜ਼ਾਈਆਂ ਮੰਗਾਵਾਂਗੇ। ਕੱਲ੍ਹ ਦਾ ਦਿਨ ਤਾਂ ਆਪਣਾ ਪ੍ਰੋਟੈਸਟ ਐਦਾਂ ਹੀ ਕੰਟੀਨਿਊ ਚੱਲੂਗਾ। ਜੇ ਅੱਜ ਵਾਲੀ ਮੀਟਿੰਗ ਦੇ ਵਿੱਚ ਕੋਈ ਹੱਲ ਨਾ ਨਿਕਲਿਆ, ਜਿਵੇਂ ਮੈਂ ਪਹਿਲਾਂ ਅਨਾਉਂਸਮੈਂਟ ਕੀਤੀ ਸੀ, ਤਾਂ ਆਪਾਂ ਇੱਥੇ ਸਵੇਰੇ ਗੇਟ ਘੇਰ ਕੇ ਬੈਠਾਂਗੇ, ਫਿਰ ਕੱਲ੍ਹ ਨੂੰ ਗੇਟ ਇਹ ਨਹੀਂ ਖੁੱਲੂਗਾ। ਜੇ ਅੰਦਰ ਵੀ ਸਾਥੀ ਮੇਰੀ ਕੋਈ ਆਵਾਜ਼ ਸੁਣ ਰਿਹਾ, ਕੋਈ ਮੁਲਾਜ਼ਮ ਸਾਥੀ ਸਾਡਾ, ਭਾਈ ਕੱਲ੍ਹ ਨੂੰ ਛੁੱਟੀ ਲੈ ਲਿਓ ਜਾਂ ਫਿਰ ਘਰੇ ਰਹਿ ਜਿਓ, ਫਾਇਦਾ ਕੋਈ ਨਹੀਂ ਤੇਰਾ ਵੀ, ਤੁਸੀਂ ਵੀ ਹੈਰਾਨ ਹੋਵੋਗੇ, ਫਿਰ ਬਾਹਰ ਇੱਥੇ ਠੰਡ 'ਚ ਖੜੇ ਰਹੋਗੇ। ਕੱਲ੍ਹ ਹੋ ਸਕਦਾ ਮਾੜਾ ਮੋਟਾ ਵੀ ਮੌਸਮ ਵੀ ਖਰਾਬ ਹੋਵੇ, ਜੋ ਲੱਗ ਰਿਹਾ। ਅਸੀਂ ਤਾਂ ਭਿੱਜਣਾ ਸਿੱਖੇ ਹੋਏ ਆ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਠੰਡ ਸਿੱਖ ਗਏ ਹੋਏ ਆ ਸਹਿਣੀ, ਕਿਉਂਕਿ ਸਾਨੂੰ ਮਹੀਨਾ ਪਲੱਸ ਹੋ ਗਿਆ ਅਸੀਂ ਇੱਥੇ ਠੰਡਾਂ 'ਚ ਹੀ ਬੈਠੇ ਆ। ਤੁਸੀਂ ਵੀ ਬੈਠੇ ਹੋ ਸਾਡੇ ਨਾਲ, ਆਉਂਦੇ ਹੋ, ਜਾਂਦੇ ਹੋ, ਠੰਡਾਂ 'ਚ ਸਵੇਰੇ 3 ਵਜੇ ਚੱਲਦੇ ਹੋ, ਤੁਹਾਡੇ ਹੌਸਲੇ ਬੁਲੰਦ ਨੇ। ਇਸ ਕਰਕੇ ਆਪਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਹੁਣ ਆਪਾਂ ਇਹ ਮਸਲਾ ਹੱਲ ਕਰਾ ਕੇ ਹੀ ਕਿਸੇ ਪਾਸੇ ਉੱਠਾਂਗੇ। ਸਟਾਰਟਿੰਗ ਦੇ ਵਿੱਚ ਇੱਕ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਜਿੰਨਾ ਚਿਰ ਆਪਣੇ ਮਸਲੇ ਹੱਲ ਨਹੀਂ ਹੁੰਦੇ, ਇਸ ਵਾਰ ਇਹ ਜਿਹੜਾ ਧਰਨਾ ਪ੍ਰੋਟੈਸਟ ਖਤਮ ਨਹੀਂ ਕੀਤਾ ਜਾਊਗਾ। ਕਈ ਸਾਡੇ ਸਾਥੀਆਂ ਦੇ ਮਨ 'ਚ ਹਜੇ ਵੀ ਸ਼ਿਕਵਾ ਸੀਗਾ ਵੀ ਇਹ ਆਪਾਂ ਕੀ ਕਰਾਂਗੇ, ਸਿਰਫ ਪੇ ਅਨੋਮਲੀ ਲੈ ਕੇ ਹੀ ਉੱਠ ਜਾਵਾਂਗੇ। ਆਪਾਂ ਸਾਥੀਓ ਫੇਰ ਅੱਜ ਦੁਬਾਰਾ ਕਾਫੀ ਬੰਦੇ ਜੁੜੇ ਹੋਏ, ਮੈਂ ਇੱਕ ਗੱਲ ਫੇਰ ਕਲੀਅਰ ਕਰਦਾ ਤੇ ਬੇਨਤੀ ਵੀ ਕਰਦਾ ਵੀ ਐਸੀ ਗੱਲ ਕੋਈ ਨਹੀਂ ਹੈ ਵੀ ਕੋਈ ਪੇ ਅਨੋਮਲੀ ਲੈ ਕੇ ਆਪਾਂ ਉੱਠ ਜਾਂਗੇ। ਆਪਾਂ ਪੇ ਅਨੋਮਲੀ ਫਸਟ ਤੇ ਗੱਲ ਨਹੀਂ ਕਰਦੇ, ਪਹਿਲ ਆਪਣੀ ਸਾਰਿਆਂ ਦੀ ਰੈਗੂਲਰ ਦੀ ਹੈ। ਪਹਿਲਾਂ ਸਾਨੂੰ ਰੈਗੂਲਰ ਵਾਲਾ ਪ੍ਰੋਸੈਸ ਪੂਰਾ ਕਰੋ। ਪੇ ਅਨੋਮਲੀ ਤਾਂ ਸਾਡਾ ਹੱਕ ਹੈ, ਹੱਕ ਸਾਡਾ ਰੈਗੂਲਰ ਵੀ ਹੈ, ਪਰ ਉਹ ਤਾਂ ਸਾਡੀ ਕੱਟੀ ਹੋਈ ਤਨਖਾਹ ਹੈ ਜਿਹੜੀ ਤੁਸੀਂ ਜਮ੍ਹਾਂ ਕਰ ਰਹੇ ਹੋ, ਉਹ ਤਾਂ ਅਸੀਂ ਵਿਦ ਇੰਟਰਸਟ ਲਵਾਂਗੇ, ਤੁਹਾਡੇ ਤੋਂ ਕੋਈ ਗੱਲ ਨਹੀਂ ਕਢਾਵਾਂਗੇ। ਆਪ ਇਹ ਐਸ਼ ਮਸਤੀ ਕਰਦੇ ਆ, ਐਮਐਮਈਆਰ ਪਤਾ ਨਹੀਂ ਕਿੱਥੇ ਕਿੱਥੇ ਦੀਆਂ ਫਲਾਈਟਾਂ ਬੁੱਕ ਕਰਕੇ ਘੁੰਮਦੇ ਰਹਿੰਦੇ ਆ, ਸਾਨੂੰ ਸਾਡੀ ਤਨਖਾਹ ਹੀ ਨਹੀਂ ਦਿੰਦੇ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਆਪਣੀ ਫਾਈਲਾਂ ਸਟਾਪ ਕਰ ਦਿੰਦੇ ਆ। ਜਦੋਂ ਆਪਾਂ ਉੱਠ ਕੇ ਬਾਹਰ ਆਉਂਦੇ ਆ, ਫੇਰ ਉਸ ਚੀਜ਼ਾਂ ਨੂੰ ਸ਼ੁਰੂ ਕਰ ਲੈਂਦੇ ਆ ਜੀ, ਫਾਈਲ ਚੱਲ ਪਈ ਹੈ ਜੀ, ਫਾਈਲ ਫਾਈਨਾਂਸ 'ਚ ਹੈ ਜੀ, ਫਾਈਲ ਦੀ ਰਿਜੈਕਸ਼ਨ ਲੱਗੇ ਸੀ, ਦੁਬਾਰਾ ਲਵਾ ਸੀ। ਉਹ ਵੀ ਬਸ ਆਹੀ ਗੱਲਾਂ ਨੇ ਇਹਨਾਂ ਦੇ ਹੱਲੇ ਪੱਲੇ। ਇੱਥੇ ਗੱਲ ਸਪਸ਼ਟ ਹੈ ਕਿ ਸਰਕਾਰ ਤਾਂ ਕਿਸੇ ਲੈਵਲ ਤੇ ਸ਼ਾਇਦ ਸੋਚਦੀ ਹੈ ਵੀ ਇਹਨਾਂ ਨੂੰ ਪੱਕਾ ਕਰ ਦਈਏ, ਪਰ ਜਿਹੜੀ ਅਫਸਰਸ਼ਾਹੀ ਹੈ ਉਹ ਨਹੀਂ ਚਾਹੁੰਦੀ ਕਿ ਇਹਨਾਂ ਨੂੰ ਆਪਾਂ ਪੱਕਾ ਕਰ ਦਈਏ, ਕਿਉਂਕਿ ਜੇ ਆਪਾਂ ਰੈਗੂਲਰ ਹੋਵਾਂਗੇ ਤਾਂ ਇਹਨਾਂ ਦੇ ਬਰਾਬਰ ਵਾਲੀ ਕੁਰਸੀ ਤੇ ਬੈਠਾਂਗੇ। ਹੁਣ ਤਾਂ ਇਹ ਗੱਲ ਕਹਿ ਦਿੰਦੇ ਨੇ, ਯਾਰ ਨਹੀਂ, ਇਹਨਾਂ ਨੂੰ ਇਹ ਕੰਮ ਨਹੀਂ ਦੇ ਸਕਦੇ, ਇਹ ਇੱਕ ਕੰਟਰੈਕਚੁਅਲ ਬੰਦੇ ਨੇ।
ਬ੍ਰੇਨ ਦੇ ਦੋ ਸਾਇੰਟਿਸਟ ਹੋਏ ਆ, ਰਿਚਰਡ ਬੈਂਡਲਰ ਔਰ ਮਾਈਕਲ ਪਸੇਟਾ। ਇੱਕ ਵਾਰ ਬੈਂਡਲਰ ਨੇ ਮਾਈਕਲ ਨੂੰ ਪੁੱਛਿਆ, ਕਹਿੰਦੇ ਇਨਸਾਨ ਦੀ ਸਭ ਤੋਂ ਵੱਡੀ ਤੀਬਰ ਇੱਛਾ ਕੀ ਆ?
ਉਹ ਸੋਚਦਾ ਤੇ ਕਹਿੰਦਾ ਸ਼ਾਇਦ ਜੀਣ ਦੀ ਇੱਛਾ ਹੈ। ਕਹਿੰਦਾ ਬੰਦੇ ਦੀ ਜੋ ਸਰਵਾਈਵਲ ਹੈ, ਉਹ ਸਭ ਤੋਂ ਤੀਬਰਤਮ ਇੱਛਾ ਵਿੱਚ ਆਉਂਦੀ ਆ। ਜਦੋਂ ਬੰਦੇ ਦੀ ਜਾਨ ਤੇ ਬਣਦੀ ਹੈ ਨਾ, ਮੇਰੇ ਹੱਥ ਵਿੱਚ ਮੋਬਾਈਲ ਹੈ 1 ਲੱਖ ਰੁਪਏ ਦਾ, ਤੇ ਮੈਂ ਕਹਿੰਦਾ ਵੀ ਇਸ ਨੂੰ ਛੱਡੂੰਗਾ ਨਹੀਂ, ਪਰ ਜੇਕਰ ਮੈਂ ਪਾਣੀ ਵਿੱਚ ਡੁੱਬਦਾ ਹੋਵਾਂ ਤਾਂ ਇਹਨੂੰ ਛੱਡ ਦੂੰਗਾ। ਹਰ ਚੀਜ਼ ਛੱਡ ਦੇ ਬੰਦਾ, ਸਰਵਾਈਵਲ ਸਰਬੋਤਮ ਹੈ। ਉਹ ਕਹਿੰਦਾ ਨਹੀਂ। ਕਹਿੰਦਾ ਅਗਰ ਐਸਾ ਹੋਵੇ, then why people commit suicide? ਫਿਰ ਕਹਿੰਦਾ ਲੋਕ ਮਰਦੇ ਕਿਉਂ ਹੈਗੇ? ਅਗਰ ਜਿਊਣ ਦੀ ਇੱਛਾ ਹੀ ਸਭ ਤੋਂ ਵੱਡੀ ਆ, ਫਿਰ ਲੋਕਾਂ ਨੂੰ ਉਸ ਮਾੜੇ ਹਾਲਾਤ ਵਿੱਚ ਵੀ ਆਪਣੀ ਉਸ ਇੱਛਾ ਨੂੰ ਜੀਵੰਤ ਰੱਖਣਾ ਚਾਹੀਦਾ ਹੈ, ਉਹਨਾਂ ਨੂੰ ਸੁਸਾਈਡ ਨਹੀਂ ਕਰਨੀ ਚਾਹੀਦੀ। ਫਿਰ ਕਹਿੰਦਾ ਮਰਦੇ ਕਿਉਂ ਆ ਲੋਕ? ਉਹ ਕਹਿੰਦਾ ਵੀ ਇਨਸਾਨ ਦੀ ਤੀਬਰਤਮ ਇੱਛਾ ਹੈ ਜੋ ਸਭ ਤੋਂ ਜ਼ਬਰਦਸਤ ਇਨਸਟਿੰਕਟ, ਉਹ ਹੈਗੀ ਹੈ ਕੰਫਰਟੇਬਲ ਜ਼ੋਨ। ਜਦੋਂ ਬੰਦੇ ਦਾ ਜ਼ੋਨ ਟੁੱਟਦਾ ਹੈ ਤਾਂ ਮਰਦਾ ਹੈ। ਗੱਲ ਇਹ ਹੈ ਕਿ ਅਸੀਂ ਆਪਣੇ ਉਸ ਕੰਫਰਟੇਬਲ ਜ਼ੋਨ ਤੋਂ ਬਾਹਰ ਨਹੀਂ ਆਉਂਦੇ ਹੈਗੇ। ਪੰਜਾਬ ਸਰਕਾਰ ਕੋਈ ਇਸ ਗੇਟ ਤੋਂ ਨਹੀਂ ਚੱਲਦੀ ਆ। ਪੰਜਾਬ ਸਰਕਾਰ ਕਿਸੇ ਇੱਕ ਚੌਕ ਤੋਂ ਨਹੀਂ ਚੱਲਦੀ ਆ ਕਿ ਜਿਸ ਨੂੰ ਆਪਾਂ ਨੱਪਾਂਗੇ ਤੇ ਸਰਕਾਰ ਦੀ ਸਾਖ ਟੁੱਟ ਜਾਏਗੀ। ਨਹੀਂ, ਸਰਕਾਰ ਨੂੰ ਝੁਕਾਉਣ ਦਾ ਇੱਕੋ ਇੱਕ ਫਾਰਮੂਲਾ ਦੋਸਤੋ, ਉਹ ਹੈ ਲਾਮਬੰਦੀ। ਹੁਣ ਪਿੱਛੇ ਤੁਸੀਂ ਦੇਖੋ, ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਕਿੰਨੀ ਵੱਡੀ ਲਾਮਬੰਦੀ ਹੋਈ ਆ ਤੇ ਕਿੰਨਾ ਲੰਮਾ ਸੰਘਰਸ਼ ਲੜਿਆ ਤੇ ਅੰਤ ਨੂੰ ਹਾਕਮ ਨੂੰ ਗੋਡੇ ਟੇਕਣੇ ਪਏ ਆ। ਰੂਸ ਦੀ ਕ੍ਰਾਂਤੀ ਇੱਕ ਰੋਟੀ ਤੋਂ ਸ਼ੁਰੂ ਹੋਈ ਸੀਗੀ, ਇੱਕ ਫੈਕਟਰੀ ਦੀ ਹੜਤਾਲ ਤੋਂ ਸ਼ੁਰੂ ਹੋਈ ਸੀ। ਮਜ਼ਦੂਰਾਂ ਨੂੰ ਰੋਟੀ ਤੱਕ ਨਹੀਂ ਦਿੱਤੀ ਜਾਂਦੀ ਸੀਗੀ, ਤਿੰਨ ਟਾਈਮ ਵਿੱਚ ਦੋ ਟਾਈਮ ਰੋਟੀ ਮਿਲਦੀ ਸੀਗੀ। ਤੇ ਰੋਟੀ ਤੋਂ ਸ਼ੁਰੂ ਹੋਇਆ ਉਹ ਸੰਘਰਸ਼ ਆਖਰ ਨੂੰ ਬਤਿਸਤਾ ਗੌਰਮੈਂਟ ਨੂੰ ਆਪਣੀ ਜਿਹੜੀ ਗੱਦੀ ਆ, ਉਹ ਛੱਡ ਕੇ ਹੱਥ ਧੋ ਕੇ ਬੈਠਣਾ ਪਿਆ। ਅੱਜ ਵੀ ਅਸੀਂ ਅਪਮਾਨ ਸਿੰਘ ਨੂੰ ਕਹਿੰਦੇ ਹੈਗੇ ਆ, ਜੇ ਤੂੰ ਬੰਦੇ ਦਾ ਪੁੱਤ ਬਣਨਾ ਤੇ ਬਣ ਜਾ, ਨਹੀਂ ਲੋਕਾਂ ਦੇ ਸੰਘਰਸ਼ਾਂ 'ਚ ਪੰਜਾਬ ਧਰਨੇ ਦੀ ਪ੍ਰਯੋਗਸ਼ਾਲਾ ਬਣ ਗਿਆ ਹੈਗਾ। ਕਿਸੇ ਨੁੱਕਰ ਤੇ ਚੱਲ ਜਾਓ, ਇਹ ਬਹੁਤ ਵੱਡੀ ਬੇਚੈਨੀ ਹੈਗੀ ਆ। ਤੇ ਜਦੋਂ ਇਹ ਫੁੱਟੇਗੀ, ਅੱਜ ਇਹ ਮੰਗ ਰੈਗੂਲਰਾਈਜੇਸ਼ਨ ਦੀ ਹੈਗੀ ਆ, ਤੇ ਕੱਲ੍ਹ ਜਦੋਂ ਇਹਨਾਂ ਲੋਕਾਂ ਨੇ ਤੇਰੀ ਗੱਦੀ ਨੂੰ ਹੱਥ ਪਾ ਲਿਆ ਤੇ ਤੈਨੂੰ ਗਲੀਆਂ ਵਿੱਚੋਂ ਭੱਜਣ ਦਾ ਰਾਹ ਨਹੀਂ ਮਿਲਣਾ। ਇਹ ਬਹੁਤ ਵਾਰ ਹੋ ਚੁੱਕਿਆ ਹੋਇਆ, ਸ਼੍ਰੀਲੰਕਾ ਦੇ ਵਿੱਚ ਹੋਇਆ ਰਾਜਪਕਸੇ ਦੇ ਨਾਲ। ਤੋ ਦੋਸਤੋ, ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ ਆ। ਇੱਕ ਵੱਡੀ ਲਾਮਬੰਦੀ ਦੀ ਜ਼ਰੂਰਤ ਹੈਗੀ ਆ ਤੇ ਇਹਨਾਂ ਦੀ ਗਰਦਨ ਨੂੰ ਹੱਥ ਪਾ ਕੇ ਇਹ ਪੰਜਾਬ ਦੇ ਵਾਰਸ ਆਪਣਾ ਹੱਕ ਲੈਣਾ ਜਾਣਦੇ ਹੈਗੇ ਆ। ਤੇ ਅੱਜ ਉਹ ਕੰਮ ਅਸੀਂ ਇੱਥੇ ਕਰਕੇ ਜਾਵਾਂਗੇ। ਨਿਸ਼ਚਿਤ ਰਹੋ, ਕਿਸੇ ਰੂਪ ਦੇ ਵਿੱਚ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਜੋ ਸਾਡਾ ਸਟੈਂਡ ਹੈ ਕਿ ਅੱਜ ਅਫਸਰ ਕਮੇਟੀ ਦੀ ਮੀਟਿੰਗ ਹੋਵੇ ਤੇ ਉਸ ਦਾ ਠੋਸ ਰੂਪ ਦੇ ਵਿੱਚ ਉਹ ਸਾਨੂੰ ਦੇਣਾ ਕੀ ਚਾਹੁੰਦੇ ਆ। ਅਜੇ ਤੱਕ ਤੇ ਫਾਈਨੈਂਸ ਨੇ, ਪਰਸੋਨਲ ਨੇ ਤੇ ਸਾਡੇ ਡਿਪਾਰਟਮੈਂਟ ਨੇ ਸਾਨੂੰ ਕੋਈ ਨਹੀਂ ਦੱਸਿਆ। ਜਦੋਂ ਤੱਕ ਉਹ ਚੀਜ਼ ਬਾਹਰ ਨਹੀਂ ਆ ਜਾਂਦੀ, ਅੱਜ ਪਿੱਛੇ ਹਟਣ ਦਾ ਸਵਾਲ ਹੀ ਨਹੀਂ ਹੈਗਾ। ਅਸੀਂ ਸਟੇਟ ਕਮੇਟੀ ਦੇ ਤੌਰ ਦੇ ਉੱਪਰ ਤਿਆਰੀ ਕੀਤੀ ਹੈ। ਬਹੁਤ ਸਾਥੀ ਇੱਥੇ ਰਾਤ ਨੂੰ ਵੀ ਰੁਕਣਗੇ ਤੇ ਜੋ ਵੀ ਸਾਡਾ ਐਕਸ਼ਨ ਹੋਏਗਾ, ਉਸ ਨੂੰ ਐਂਡ ਤੱਕ ਅਸੀਂ ਲੈ ਕੇ ਜਾਵਾਂਗੇ।
ਹੁਣ ਆਖਿਰਕਾਰ ਵੇਖਣਾ ਇਹ ਹੋਵੇਗਾ ਕਿ ਇਹ ਧਰਨਾ ਪ੍ਰਦਰਸ਼ਨ ਕਿੰਨੇ ਟਾਈਮ ਤੱਕ ਜਾਰੀ ਰਹੇਗਾ, ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਮੰਨਦੀ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।